ਵੀ ਸਾਡੀ ਜੀ ਸਬਸਿਡੀ ਨਹੀਂ ਨਿਕਲੀ, ਅਸੀਂ ਸੁਪਰ ਸੀਡਰ ਲੈਣਾ ਕਿਵੇਂ ਲਈਏ? ਤੇ ਹੁਣ ਜਿਹੜੇ ਵੀਰ ਫੋਨ ਕਰਦੇ ਹੁੰਦੇ ਨੇ, ਬਾਈ ਸਾਡੀ ਸਬਸਿਡੀ ਨਹੀਂ ਆਈ, ਸੁਪਰ ਸੀਡਰ ਲੈਣਾ ਕਿਵੇਂ ਲਈਏ, ਉਹਨਾਂ ਲਈ ਇੱਕ ਸਕੀਮ ਹੈ। ਇਹ ਪਾਈਪਾਂ ਕਈ ਸੁਪਰ ਸੀਡਰਾਂ ਦੇ ਐ ਬਾਹਰਲੇ ਪਾਸੇ ਚੜੀਆਂ ਹੋਈਆਂ ਨੇ, ਇੱਥੇ ਬਲੌਕ ਹੋ ਜਾਂਦਾ ਆਪਣਾ DAP ਤੇ ਇੱਥੇ ਹੀ ਬੀ ਰੁਕ ਜਾਂਦਾ। PDC ਦੇ ਸੁਪਰ ਸੀਡਰ ਦੀ ਇੱਕ ਚੀਜ਼ ਹੋਰ ਹੈ ਵੀ ਬਾਅਦ ਦੇ ਵਿੱਚ ਜੇ ਵੇਚਣਾ ਤਾਂ ਦਿੱਕਤ ਕੋਈ ਨਹੀਂ ਆਉਂਦੀ, ਨੰਬਰ 1 ਤੇ ਇਹਦੀ ਰੀਸੇਲ ਵੈਲਿਊ। ਵੀਰੋ, ਬਹੁਤ ਮੈਸੇਜ ਆ ਰਹੇ ਸੀ ਮੈਨੂੰ ਵੀ PDC super seeder ਦੀ ਵੀਡੀਓ ਬਣਾਓ, ਕਿਉਂਕਿ PDC ਉਹ ਕੰਪਨੀ ਆ ਵੀ ਜਿਹੜੀ ਸੁਪਰ ਸੀਡਰ ਦੇ ਸਿਰ ਤੋਂ ਕਾਮਯਾਬ ਹੋਈ ਆ। ਹਰੇਕ ਕੰਪਨੀ ਦਾ ਕੋਈ ਨਾ ਕੋਈ ਇੰਪਲੀਮੈਂਟ ਚੱਲ ਜਾਂਦਾ ਮਾਰਕੀਟ ਦੇ ਵਿੱਚ, ਇਹਨਾਂ ਦਾ ਸੁਪਰ ਸੀਡਰ ਚੱਲਿਆ। ਕਿਉਂ ਚੱਲਿਆ? ਇਹਦੀ ਸਫਾਈ ਬਹੁਤ ਜ਼ਿਆਦਾ ਆ। ਪਿਛਲੇ 3 ਸਾਲਾਂ ਤੋਂ ਆਪਾਂ PDC ਦਾ ਸੁਪਰ ਸੀਡਰ ਯੂਜ਼ ਕਰ ਰਹੇ ਹਾਂ। ਇਹਦੇ ਵਿੱਚ ਜੇ ਕਮੀ ਹੈਗੀ ਸੀ ਤਾਂ ਇੱਕੋ ਇੱਕ ਕਮੀ ਸੀ ਸਭ ਤੋਂ ਵੱਡੀ, ਪੇਂਟ ਦੀ। PDC ਦਾ ਸੁਪਰ ਸੀਡਰ 20 ਮਾਡਲ ਚੱਕ ਲਓ, 21 ਮਾਡਲ ਚੱਕ ਲਓ, ਉਹਨਾਂ ਦੇ ਪੇਂਟ ਲਹਿ ਜਾਂਦਾ ਸੀ। ਬਾਕੀ ਸਫਾਈ ਇਹਦੇ ਵਰਗੀ ਪਿੱਛੇ ਜਾਂ ਇਹਦੇ ਜਿੰਨਾ ਰੈਲਾ ਕੋਈ ਸੁਪਰ ਸੀਡਰ ਨਹੀਂ ਚੱਲਦਾ। ਇਹ ਚੀਜ਼ ਆਪਾਂ ਐਕਸਪੀਰੀਅੰਸ ਕਰਕੇ ਦੇਖਿਆ, ਕਿਉਂਕਿ ਆਪਾਂ ਖੁਦ ਵਰਤਿਆ PDC। ਤੇ ਹੁਣ ਇਹਨਾਂ ਨੇ ਉਹਦਾ ਵੀ ਸੁਧਾਰ ਕਰਤਾ, ਜਿਹੜਾ ਇੰਪਲੀਮੈਂਟਾਂ ਦੀ ਇੰਡਸਟਰੀ ਦੇ ਵਿੱਚ ਪਹਿਲੇ ਨੰਬਰ ਤੇ ਆ ਪੇਂਟ ਪਾਊਡਰ ਕੋਟਿੰਗ, ਉਹ ਲੈ ਕੇ ਆਈ ਆ ਕੰਪਨੀ। ਤੇ ਹੋਰ ਕੀ ਕੀ ਕੀਤਾ ਇਹਦੇ ਵਿੱਚ, ਸਭ ਤੋਂ ਵੱਧ ਉੱਚਾ ਕਰਤਾ ਇਹਨਾਂ ਨੇ। ਇਹਦੇ ਜਿੰਨੀ ਹਾਈਟ ਕਿਸੇ ਸੁਪਰ ਸੀਡਰ ਦੀ ਨਹੀਂ ਹੈਗੀ, ਜਿਹਦੇ ਕਰਕੇ ਕੀ ਹੋ ਗਿਆ, ਬੋਰਾਂ ਨੂੰ ਪਾਈਪਾਂ ਦੇਖ ਲਓ ਤੁਸੀਂ, ਬਿਲਕੁਲ ਸਿੱਧੀਆਂ ਆਉਂਦੀਆਂ ਨੇ 90 ਡਿਗਰੀ ਤੇ। ਇਹਦੇ ਵਿੱਚ ਨਾ ਕੋਈ ਬੀ ਦੀ ਦਿੱਕਤ ਆਵੇ ਬਲੌਕੇਜ ਦੀ, ਨਾ DAP ਦੀ। ਤੇ ਇੱਕ ਚੀਜ਼ ਜਿਹੜੀ ਨੋਟ ਕਰਨ ਵਾਲੀ ਹੁੰਦੀ ਆ, ਇੱਥੋਂ ਹੁੰਦਾ ਹੁੰਦਾ ਜ਼ਿਆਦਾਤਰ। ਇਹ ਪਾਈਪਾਂ ਕਈ ਸੁਪਰ ਸੀਡਰਾਂ ਦੇ ਐ ਬਾਹਰਲੇ ਪਾਸੇ ਚੜੀਆਂ ਹੋਈਆਂ ਨੇ, ਇੱਥੇ ਬਲੌਕ ਹੋ ਜਾਂਦਾ ਆਪਣਾ DAP ਤੇ ਇੱਥੇ ਹੀ ਬੀ ਰੁਕ ਜਾਂਦਾ। ਇਹਦੇ ਅੰਦਰਲੇ ਪਾਸੇ ਪਾਈਪ ਦਿੱਤੀ ਹੋਈ ਆ, ਜਦੋਂ ਬੀ ਨੇ ਡਿੱਗਣਾ ਤਾਂ ਸਿੱਧਾ ਡਿਸਕ ਥਾਣੀ ਦਾਣਾ ਜਾਣਾ ਥੱਲੇ। ਤੇ ਰੂਲਾ ਦੇਖੋ ਤੁਸੀਂ, ਕਿੰਨੀ ਵਧੀਆ ਐਡਜਸਟਮੈਂਟ ਆ ਰੂਲੇ ਦੀ, ਵੀ ਇਹਨੇ ਵੱਟਾਂ ਦੇ ਹਿਸਾਬ ਨਾਲ ਜਾਂ ਮਿੱਟੀ ਦੇ ਹਿਸਾਬ ਨਾਲ ਆਪਣੇ ਆਪ ਐਡਜਸਟਮੈਂਟ ਹੋਈ ਜਾਣਾ। ਸਪਰਿੰਗ ਵਗੈਰਾ ਲੱਗੇ ਹੋਏ ਨੇ ਤੇ ਸੀਡ ਐਡਜਸਟਰ ਨੰਬਰ 1 ਕੁਆਲਿਟੀ। ਤੇ ਹੁਣ ਰਿਆਇਤ ਦੇ ਪਿਸਤੌਲ ਆਉਂਦੇ ਨੇ ਕਾਫੀ ਸੁਪਰ ਸੀਡਰਾਂ ਦੇ ਵਿੱਚ, ਰਿਆਇਤ ਦੇ ਵਿੱਚ ਵੀ ਕੁਆਲਿਟੀਆਂ ਨੇ। ਆਹ ਤੁਹਾਨੂੰ ਬਹੁਤ ਘੱਟ ਸੁਪਰ ਸੀਡਰਾਂ ਦੇ ਵਿੱਚ ਦੇਖਣ ਨੂੰ ਮਿਲੂ। ਦਾਣਾ ਜੇ ਮੋਟਾ ਦਾਣਾ ਕਣਕ ਦਾ, ਉਹਦਾ ਵੀ ਤੁਸੀਂ 2 ਨੰਬਰ ਤੇ ਕਰ ਸਕਦੇ ਹੋ, ਜਾਂ ਕੋਈ ਹੋਰ ਆਪਾਂ ਬੀ ਬੀਜਣਾ ਜਾਂ ਬਰੀਕ ਬੀ ਬੀਜਣਾ ਤਾਂ ਇਹਨੂੰ ਉਹਦੇ ਹਿਸਾਬ ਨਾਲ ਵੱਧ ਘੱਟ ਖੋਲ ਸਕਦੇ ਹਾਂ ਆਪਾਂ। ਇਹ ਚੀਜ਼ ਦਿੱਤੀ ਹੋਈ ਆ। ਤੇ ਇੱਕ ਤੁਹਾਨੂੰ ਦਿਖਾ ਦਈਏ ਇਹਦਾ ਗੇਅਰ ਦੀ ਕੁਆਲਿਟੀ, ਜਿਹੜਾ ਸਾਈਡ ਗੇਅਰ ਹੈ PDC ਦਾ। ਪਹਿਲਾਂ ਤਾਂ ਇਹਦੇ ਸਟਾਰ ਵਗੈਰਾ ਚੈੱਕ ਕਰੋ, ਕੁਆਲਿਟੀ ਦੇਖੋ ਚੀਜ਼ ਦੀ ਕਿੰਨੀ ਕੁ ਹੈ। ਤੇ ਇਹਨੇ ਬਹੁਤ ਵਧੀਆ ਚੱਲਣਾ, ਮਾਲ ਬਿਲਕੁਲ ਵੀ ਹਲਕਾ ਨਹੀਂ ਲਾਇਆ ਹੋਇਆ। ਸਟਾਰਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਤੁਹਾਨੂੰ ਇੱਕ ਵਾਰੀ ਚਲਾ ਕੇ ਵੀ ਦਿਖਾ ਦਿੰਨੇ ਆ। ਤੇ ਹੁਣ ਧਿਆਨ ਨਾਲ ਸੁਣ ਲਓ, ਬਹੁਤ ਵੀਰ ਫੋਨ ਕਰਦੇ ਹੁੰਦੇ ਨੇ ਵੀ ਸਾਡੀ ਜੀ ਸਬਸਿਡੀ ਨਹੀਂ ਨਿਕਲੀ, ਅਸੀਂ ਸੁਪਰ ਸੀਡਰ ਲੈਣਾ ਕਿਵੇਂ ਲਈਏ? ਸਬਸਿਡੀ ਹੈਗੀ ਆ 1,20,000 ਰੁਪਏ।
ਜਿਨ੍ਹਾਂ ਦੀ ਆਈ ਆ, ਤੇ ਬਾਕੀ 1,92,000 ਰੁਪਇਆ ਉਹਨਾਂ ਨੂੰ ਜਿਨ੍ਹਾਂ ਦੀ ਗਰੁੱਪ ਦੇ ਵਿੱਚ ਸਬਸਿਡੀ ਆਈ ਆ। ਤੇ ਹੁਣ ਜਿਹੜੇ ਵੀਰ ਫੋਨ ਕਰਦੇ ਹੁੰਦੇ ਨੇ, ਬਾਈ ਸਾਡੀ ਸਬਸਿਡੀ ਨਹੀਂ ਆਈ, ਸੁਪਰ ਸੀਡਰ ਲੈਣਾ ਕਿਵੇਂ ਲਈਏ, ਉਹਨਾਂ ਲਈ ਇੱਕ ਸਕੀਮ ਹੈ ਵੀ ਤੁਹਾਨੂੰ 90% ਲੋਨ ਤੇ ਮਿਲ ਜੂਗਾ। ਥੋੜ੍ਹੇ ਜਿਹੇ ਪੈਸੇ ਭਰ ਕੇ ਤੁਸੀਂ SBI, PNB bank ਚੋਂ ਲੋਨ ਕਰਾ ਸਕਦੇ ਹੋ। ਜੇ 2024 ਦੇ ਵਿੱਚ ਸਬਸਿਡੀ ਆਉਂਦੀ ਆ ਤਾਂ ਤੁਸੀਂ ਬਿੱਲ ਕਟਾ ਕੇ ਉਹ ਵੀ ਤੁਹਾਨੂੰ ਮਿਲ ਸਕਦੀ ਹੈ। ਇਸ ਸਾਲ ਦੇ ਵਿੱਚ ਜੇ ਆਉਂਦੀ ਆ ਤਾਂ ਵੀ ਤੁਹਾਨੂੰ ਸਬਸਿਡੀ ਮਿਲ ਸਕਦੀ ਆ। ਤੇ LJF ਦੇ ਬਲੇਡ ਨੇ। LJF blade ਕੀ ਆ, ਡੂੰਘਾ ਜ਼ਿਆਦਾ ਜਾਂਦਾ, ਪਰਾਲੀ ਨੂੰ ਵਿੱਚ ਦਬਦਾ, ਮਿੱਟੀ ਤੇ ਸਫਾਈ ਵਧੀਆ ਦਿੰਦਾ। ਤੇ ਇਹਦੀ PTO shaft ਦੇਖੋ ਤੁਸੀਂ, ਪ੍ਰੋਟੈਕਟ ਹੈ, ਉੱਪਰੋਂ ਉੱਪਰੋਂ ਘੁੰਮੀ ਜਾਣਾ ਇਹਨੇ, ਇਹ ਪਲਾਸਟਿਕ ਜਮਾ ਖੜੀ ਰਹੂਗੀ, ਪਰਨਾ ਵਗੈਰਾ ਕੋਈ ਵਿੱਚ ਆਉਣ ਦੀ ਕੋਈ ਵੀ ਸਮੱਸਿਆ ਨਹੀਂ ਆਉਂਦੀ। ਤੇ ਹੈਵੀ ਬਹੁਤ ਕਰਤਾ ਸੁਪਰ ਸੀਡਰ, ਹਿੱਚ ਤੇ ਕੰਪਨੀ ਨੇ ਬਹੁਤ ਜ਼ੋਰ ਲਾਇਆ, ਕਿਉਂਕਿ ਵੱਟਾਂ ਖਾਲ ਟੱਪਣੇ ਆ ਤਾਂ ਸਾਰਾ ਵਜਨ ਇਸੇ ਤੇ ਹੋਣਾ, ਇਹਦੇ ਉੱਤੇ ਕੰਪਨੀ ਨੇ ਜ਼ੋਰ ਦਿੱਤਾ, ਪੂਰੀ ਹੈਵੀ ਕਰਤੀ ਇਹ। ਆਹ ਪਾਈਪ ਦੀ ਮੋਟਾਈ ਤੁਸੀਂ ਦੇਖੋ ਕਿੱਥੇ ਤੱਕ ਲੈ ਕੇ ਆਈ ਹੈ ਕੰਪਨੀ। ਇੱਕ ਵਾਰੀ ਜਦੋਂ ਤੁਸੀਂ ਸੁਪਰ ਸੀਡਰ ਦੇਖਣ ਜਾਓਗੇ, ਦੇਖ ਲਿਓ ਇਹਨੂੰ ਸਾਰਿਆਂ ਦੇ ਮੁਕਾਬਲੇ ਐਨ ਗੁੰਦਿਆ ਪਿਆ, ਤੁਹਾਨੂੰ ਦੇਖਣ ਦੇ ਵਿੱਚ ਦੱਸੂਗਾ ਵੀ ਹਾਂ PDC ਦਾ ਸੁਪਰ ਸੀਡਰ ਖੜਾ। ਤੇ ਬਾਕੀ ਇਹਦੀ ਆਹ ਪਾਈਪ ਵੀ ਬਹੁਤ ਹੈਵੀ ਕਰਤੀ ਜਿਹਦੇ ਉੱਤੇ ਸਾਰਾ ਵਜਨ ਰਹਿਣਾ। ਤੇ ਰੂਟਰ ਪਾਈਪ ਤੁਸੀਂ ਚੈੱਕ ਕਰ ਸਕਦੇ ਹੋ, ਕੰਪਨੀ ਨੇ ਬਹੁਤ ਹੈਵੀ ਲਾਈ ਆ, ਨਟ ਨਟ ਦਾ ਫਰਕ ਮਿਲੂ ਤੁਹਾਨੂੰ ਹੋਰਾਂ ਨਾਲੋਂ। ਤੇ ਬਾਕੀ ਜੇ ਗੱਲ ਕਰੀਏ ਗੇਅਰ ਵਗੈਰਾ ਤੁਹਾਨੂੰ ਆਲਰੇਡੀ ਦਿਖਾ ਚੁੱਕੇ ਆ, ਪੋਰਾਂ ਨੂੰ ਜਮਾ ਸਿੱਧੀਆਂ ਨੇ ਪਾਈਪਾਂ, ਤੇ ਉੱਪਰ ਟੈਂਕੀ ਦੀ ਹਾਈਟ ਚੈੱਕ ਕਰ ਸਕਦੇ ਹੋ। ਤੇ ਲੋਗੋ ਵਗੈਰਾ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਲੱਗੇ ਹੋਏ ਨੇ PDC। ਤੇ ਵੱਡੀ ਗੱਲ ਹੁੰਦੀ ਆ ਰੋਟਾਵੇਟਰ ਬਣਾਉਣ ਦੀ, ਰੋਟਾਵੇਟਰ ਬਹੁਤ ਸੌਖਾ ਬਣ ਜਾਂਦਾ ਇਹਦਾ। ਆਹ ਤੁਸੀਂ ਦੇਖੋ ਦੋਨੇ ਪਾਸੇ ਪਿੰਨਾਂ ਦਿੱਤੀਆਂ ਹੋਈਆਂ ਨੇ ਤੇ ਪ੍ਰੋਪਰ ਰਬੜ ਲੱਗੀ ਮਿਲੂਗੀ ਤੁਹਾਨੂੰ, ਕੋਈ ਆਪਣੀ ਇਹ ਲਚਕ ਨਹੀਂ ਪੈਂਦੀ ਇਹਦੇ ਵਿੱਚ, ਇਹ ਰਬੜ ਆਪਣੀ ਬਦਲੀ ਜਾਊਗੀ ਥੋੜੇ ਟਾਈਮ ਬਾਅਦ ਜੇ ਬਦਲਣੀ ਆ ਸੀਜ਼ਨ ਲਾ ਕੇ। ਤੇ ਇੱਥੋਂ ਪਿੰਨਾਂ ਕੱਢ ਕੇ ਤੇ ਚਾਰ ਨਟ ਖੋਲ ਕੇ ਇਹਦਾ ਉੱਪਰਲੀ ਟੈਂਕੀ ਵੀ ਪਿੱਛੇ ਹਟ ਜਾਣੀ ਆ, ਡਿਸਕਾਂ ਵੀ, ਸਭ ਕੁਝ ਪਿੱਛੇ ਜਾ ਕੇ ਪ੍ਰੋਪਰ ਇਹਦਾ ਰੋਟਾਵੇਟਰ ਬਣ ਜਾਊਗਾ ਥੋੜੇ ਟਾਈਮ ਦੇ ਵਿੱਚ, ਬਹੁਤ ਈਜ਼ੀਲੀ ਬਣ ਜਾਣਾ। ਤੇ PDC ਦੇ ਸੁਪਰ ਸੀਡਰ ਦੀ ਇੱਕ ਚੀਜ਼ ਹੋਰ ਹੈ ਵੀ ਬਾਅਦ ਦੇ ਵਿੱਚ ਜੇ ਵੇਚਣਾ ਤਾਂ ਦਿੱਕਤ ਕੋਈ ਨਹੀਂ ਆਉਂਦੀ, ਨੰਬਰ 1 ਤੇ ਇਹਦੀ ਰੀਸੇਲ ਵੈਲਿਊ, ਕਿਉਂਕਿ ਆਪਣੇ ਟੱਚ 'ਚ ਬਹੁਤ ਵੀਰ ਨੇ ਜਿਹੜੇ ਸੈਕਿੰਡ ਹੈਂਡ ਦਾ ਕੰਮ ਕਰਦੇ ਨੇ, ਜੇ ਕੱਲ੍ਹ ਨੂੰ ਵੇਚਣਾ ਤਾਂ ਵਿਕਣ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਉਂਦੀ, ਬਹੁਤ ਜ਼ਿਆਦਾ ਵਿਕਦਾ ਮਾਰਕੀਟ ਦੇ ਵਿੱਚ ਇਹ, ਤੇ ਨਾਮ ਵੀ ਕੰਪਨੀ ਦਾ ਇਹਦਾ ਬਹੁਤ ਜ਼ਿਆਦਾ, ਤਾਂ ਕਰਕੇ ਇਹਦੀ ਰੀਸੇਲ ਵੈਲਿਊ ਵੀ ਬਹੁਤ ਵਧੀਆ। ਤੇ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਪਾਊਡਰ ਕੋਟਿੰਗ ਪੇਂਟ ਆ ਗਿਆ। ਉਹ ਜਿਹੜੀ ਸਮੱਸਿਆ ਸੀ ਇਹਦੇ ਵਿੱਚ ਸਭ ਤੋਂ ਵੱਡੀ, ਉਹ ਕੰਪਨੀ ਨੇ ਦੂਰ ਕਰਤੀ। ਤੇ ਬਾਕੀ ਚੱਲਣ ਦੇ ਵਿੱਚ ਰੈਲਾ ਇੰਨਾ ਕੁ ਜ਼ਿਆਦਾ, ਤੁਹਾਨੂੰ ਦੱਸਿਆ ਵੀ ਪਿਛਲੇ 3 ਸਾਲਾਂ ਤੋਂ ਆਪਾਂ ਯੂਜ਼ ਕਰ ਰਹੇ ਹਾਂ। ਜੇ ਕਿਸੇ ਨੇ ਦੇਖਣਾ ਆਪਣੇ ਕੋਲੇ ਆ ਕੇ ਚੈੱਕ ਵੀ ਕਰ ਸਕਦੇ ਹੋ ਵੀ ਹਾਂ ਵਾਕਈ ਹੈਗਾ ਸੁਪਰ ਸੀਡਰ। ਤੇ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ, thank you.